ਨਮਸਕਾਰ ਜੀ, ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਦੁਬਾਰਾ ਲਾਈਵ ਹੋਇਆ। ਤਾਂ ਇਹਦਾ ਕਾਰਨ ਇਹ ਹੈ ਵੀ ਕੁਝ ਘਰੇਲੂ ਝਮੇਲਿਆਂ ਕਰਕੇ ਉਲਝਿਆ ਹੋਇਆ ਸੀਗਾ, ਤਾਂ ਵੀਡੀਓ ਬਣਾਉਣ ਦਾ ਸਮਾਂ ਨਹੀਂ ਲੱਗਿਆ। ਪਰ ਅੱਜ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਦੁਬਾਰਾ ਗੱਲਬਾਤ ਕਰਨ ਦਾ ਮੌਕਾ ਮਿਲਿਆ। ਤਾਂ ਅੱਜ ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਸਾਡੇ ਸਮਾਜ ਦੇ ਵਿੱਚ ਅੰਗਹੀਣ ਲੋਕ ਨੇ, ਉਹਨਾਂ ਨੂੰ ਸਰਕਾਰ ਵੱਲੋਂ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਅੱਜ ਉਸ ਬਾਰੇ ਵਿਸਤਾਰ ਸਹਿਤ ਆਪਾਂ ਗੱਲ ਕਰਾਂਗੇ। ਜਿਵੇਂ ਸਭ ਤੋਂ ਪਹਿਲਾਂ ਕਹਿੰਦੇ ਹਾਂ, ਚਾਹੇ ਅੰਗਹੀਣ ਬੰਦਾ ਜਾਂ ਔਰਤ ਕਿਸੇ ਵੀ ਪ੍ਰਕਾਰ ਨਾਲ ਅੰਗਹੀਣ ਹੈਗੀ ਹੈ, ਚਾਹੇ ਉਹ ਅੱਖਾਂ ਤੋਂ ਹੈ, ਚਾਹੇ ਲੱਤ ਬਾਂਹ ਤੋਂ ਹੈ, ਚਾਹੇ ਕੰਨਾਂ ਤੋਂ ਉਹਨੂੰ ਸੁਣਾਈ ਨਹੀਂ ਦਿੰਦਾ, ਕਿਸੇ ਵੀ ਪ੍ਰਕਾਰ ਨਾਲ ਕੋਈ ਅੰਗਹੀਣ ਹੈ, ਉਹ ਬੰਦਾ ਜੇ 50% ਦਾ ਆਪਦਾ ਉਹਨੇ ਸਰਟੀਫਿਕੇਟ ਬਣਵਾਇਆ ਹੋਇਆ ਤਾਂ ਉਹ ਬੰਦਾ ਆਪਣੀ ਜਿਹੜੀ ਅੰਗਹੀਣ ਪੈਨਸ਼ਨ ਹੈ ਉਹ ਅਪਲਾਈ ਕਰ ਸਕਦਾ ਹੈ। ਤਾਂ ਸਰਕਾਰ ਉਹਨੂੰ 1500 ਰੁਪਏ ਮਹੀਨਾ ਅੰਗਹੀਣ ਪੈਨਸ਼ਨ ਦਿੰਦੀ ਹੈ। ਪਰ ਗੱਲ ਇਹ ਹੈ ਵੀ ਅੰਗਹੀਣ ਪੈਨਸ਼ਨ ਵਾਸਤੇ ਹੁਣ ਜਿਹੜਾ ਇੱਕ ਪਹਿਲਾਂ ਅਸੀਂ ਸਰਟੀਫਿਕੇਟ ਬਣਾਉਂਦੇ ਸੀ ਅੰਗਹੀਣ ਵਾਸਤੇ, ਸੰਬੰਧਿਤ ਡਾਕਟਰ ਕੋਲ ਜਾਂਦੇ ਸੀ, ਉਹ ਸਾਨੂੰ ਸਰਟੀਫਿਕੇਟ ਬਣਾ ਕੇ ਦਿੰਦੇ ਇੱਕ ਪੇਜ ਦੇ ਰੂਪ ਦੇ ਵਿੱਚ। ਪਰ ਅੱਜ ਕੱਲ੍ਹ ਕੀ ਹੈ, ਸਰਕਾਰ ਨੇ ਇਹਨੂੰ ਬਦਲ ਕੇ UID card ਕਰਤਾ। ਛੋਟਾ ਜਿਹਾ ਇੱਕ ਕਾਰਡ ਬਣਦਾ ਜਿਹਨੂੰ ਅਸੀਂ UID card ਬੋਲਦੇ ਹਾਂ। ਉਹ ਸਾਨੂੰ ਸੁਵਿਧਾ ਕੇਂਦਰ 'ਚ ਜਾਂ ਕਿਸੇ ਵੀ ਕੈਫੇ 'ਤੇ ਜਾ ਕੇ ਅਸੀਂ ਅਪਲਾਈ ਕਰ ਸਕਦੇ ਹਾਂ, ਜਾਂ ਮਤਲਬ ਸੰਬੰਧਿਤ ਡਿਪਾਰਟਮੈਂਟ ਜਿਹੜਾ ਹੈਗਾ ਉਹ ਵੀ ਸਾਨੂੰ ਬਣਾ ਕੇ ਦੇ ਸਕਦਾ ਹੈਗਾ। ਜਦੋਂ ਉਹ ਸਰਟੀਫਿਕੇਟ ਜਾਂ ਉਹ ਕਾਰਡ ਬਣ ਕੇ ਸਾਡੇ ਘਰ ਆ ਜਾਂਦਾ ਤਾਂ ਉਸ ਤੋਂ ਬਾਅਦ ਅਸੀਂ ਆਪਦੀ ਅੰਗਹੀਣ ਪੈਨਸ਼ਨ ਹੈ ਜਿਹੜੀ ਉਹ ਅਪਲਾਈ ਕਰ ਸਕਦੇ ਹਾਂ। ਤਾਂ ਅੰਗਹੀਣ ਪੈਨਸ਼ਨ ਵੀ ਤੁਸੀਂ ਕਿਸੇ ਵੀ ਸੁਵਿਧਾ ਕੇਂਦਰ ਦੇ ਉੱਤੇ ਜਾਂ ਫਿਰ ਕਿਸੇ ਵੀ ਕੈਫੇ ਦੇ ਉੱਤੇ ਜਾ ਕੇ ਅਪਲਾਈ ਕਰ ਸਕਦੇ ਹੋ। ਇਹਦੇ 'ਤੇ ਜਿਹੜੀ ਰਿਪੋਰਟ ਹੈ ਪਟਵਾਰੀ ਦੀ, ਡਾਕਟਰ ਦੀ ਜਾਂ ਮਤਲਬ MC ਦੀ, ਉਹ ਔਨਲਾਈਨ ਆਪਣੇ ਆਪ ਹੁੰਦੀ ਹੈ। ਤਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੈਨਸ਼ਨ ਲੱਗ ਕੇ ਤੁਹਾਡੇ ਘਰੇ ਆ ਜਾਊਗੀ। ਸਭ ਤੋਂ ਪਹਿਲੀ ਗੱਲ ਤਾਂ ਇਹ। ਦੂਜੀ ਗੱਲ, ਜੇ ਕੋਈ ਅੰਗਹੀਣ ਵਿਅਕਤੀ ਹੈ ਜਿਹੜਾ ਕੋਈ ਟਰਾਈਸਾਈਕਲ ਲੈਣਾ ਚਾਹੁੰਦਾ ਹੈ, ਅੱਜ ਕੱਲ੍ਹ ਸਰਕਾਰ ਨੇ ਸਮਾਜਿਕ ਸੁਰੱਖਿਆ ਅਤੇ ਬਾਲ ਵਿਭਾਗ ਵੱਲੋਂ ਅੰਗਹੀਣ ਬੱਚੇ ਹੁੰਦੇ ਆ, ਉਹਨਾਂ ਨੂੰ ਜਿਹੜੇ ਬਿਜਲੀ ਵਾਲੇ ਟਰਾਈਸਾਈਕਲ ਦੇਣੇ ਸ਼ੁਰੂ ਕੀਤੇ ਹੋਏ ਨੇ। ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੇ ਆਪਦਾ ਅੰਗ ਲਵਾਉਣਾ ਹੋਵੇ, ਉਹ ਮਤਲਬ ਹਰ ਇੱਕ ਜ਼ਿਲ੍ਹੇ ਦੇ ਵਿੱਚ ਟਾਈਮ ਟੂ ਟਾਈਮ ਜਿਹੜੇ ਹੈਗੇ ਨੇ ਕੈਂਪ ਲੱਗਦੇ ਰਹਿੰਦੇ ਨੇ। ਤਾਂ ਤੁਸੀਂ ਆਪਦੇ ਸੰਬੰਧਿਤ ਮਤਲਬ ਜਿਹੜੇ ਪਿੰਡ ਦੇ ਸਮਾਜਿਕ ਕਾਰਿਆਕਰਤੀ ਲੋਕ ਹੁੰਦੇ ਆ, ਜਿਹੜੇ ਸਾਡੇ ਸਮਾਜ ਸੇਵਾ ਕਰਦੇ ਆ, ਉਹਨਾਂ ਨਾਲ ਤੁਸੀਂ ਤਾਲਮੇਲ ਕਰ ਸਕਦੇ ਹੋ। ਜਾਂ ਜਿਹੜੀ ਵੀ ਤੁਹਾਡੇ ਇਲਾਕੇ ਦੇ ਵਿੱਚ ਜਾਂ ਤੁਹਾਡੇ ਸੰਬੰਧਿਤ ਸਟੇਟ ਦੇ ਵਿੱਚ ਸਰਕਾਰ ਹੈ, ਉਹਦੇ ਕੁਝ ਕਾਰਿਆਕਰਤਾ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਮਤਲਬ ਉਹਨਾਂ ਦੇ ਵਰਕਰ ਕਹਿ ਦਿੰਦੇ ਹਾਂ। ਉਹ ਵਰਕਰਾਂ ਨਾਲ ਤੁਸੀਂ ਤਾਲਮੇਲ ਪੈਦਾ ਕਰੋ, ਉਹ ਵਰਕਰ ਤੁਹਾਨੂੰ ਕੈਂਪ ਬਾਰੇ ਜਾਣਕਾਰੀ ਦਿੰਦੇ ਰਹਿਣਗੇ ਵੀ ਸੰਬੰਧਿਤ ਕਿਹੜਾ ਕੈਂਪ ਹੈ, ਕਿੰਨੀ ਤਰੀਕ ਨੂੰ ਕਿੱਥੇ ਲੱਗੂਗਾ। ਤਾਂ ਉਹ ਵਰਕਰ ਤੁਹਾਨੂੰ ਅੱਗੇ ਹੋ ਕੇ ਜਿਹੜਾ ਹੈਗਾ ਮਤਲਬ ਟਰਾਈਸਾਈਕਲ ਜਾਂ ਕੋਈ ਜਿਹੜਾ ਪਲਾਸਟਿਕ ਦਾ ਅੰਗ ਤੁਹਾਡੇ ਲੱਗਣਾ, ਬਨਾਵਟੀ ਅੰਗ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਜਾਂ ਕੰਨਾਂ ਵਾਲੀ ਮਸ਼ੀਨ, ਉਹ ਤੁਹਾਨੂੰ ਅੱਗੇ ਲੱਗ ਕੇ ਦਵਾਉਣਗੇ। ਇਸੇ ਤਰ੍ਹਾਂ ਕੀ ਹੈ, ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹੈ ਜਿਹੜੇ ਲੋਕ ਗੱਡੀਆਂ ਚਲਾਉਣ ਦੇ ਸ਼ੌਕੀਨ ਨੇ ਤਾਂ ਉਹਨਾਂ ਲਈ। ਤਾਂ ਜਿਹੜੇ ਕੋਈ ਲੋਕ ਨੇ ਜਿਹੜੇ ਅੰਗਹੀਣ ਨੇ ਲੱਤ ਤੋਂ ਖੱਬੀ ਜਾਂ ਸੱਜੀ ਤੋਂ, ਤਾਂ ਸਰਕਾਰ ਉਹਨਾਂ ਨੂੰ ਜੇ ਕਾਰ ਖਰੀਦਣਾ ਚਾਹੁੰਦੇ ਆ ਉਹ, ਤਾਂ ਕਾਰ ਖਰੀਦਣ 'ਚ ਬਹੁਤ ਵੱਡੀ ਮਦਦ ਕਰਦੀ ਹੈ। ਉਹਨਾਂ ਨੇ ਕੀ ਕਰਨਾ ਹੁੰਦਾ? ਉਹਨਾਂ ਨੇ ਸਭ ਤੋਂ ਪਹਿਲਾਂ ਆਪਦਾ ਜਿਹੜਾ ਹੈਂਡੀਕੈਪ ਸਰਟੀਫਿਕੇਟ ਆ ਤੁਹਾਡਾ, ਉਹਦੇ ਉੱਤੇ UID card ਬਣਵਾਉਣ ਤੋਂ ਬਾਅਦ ਤੁਸੀਂ ਔਨਲਾਈਨ ਆਪਦਾ ਜਿਹੜਾ ਵੀ ਕਾਰ ਲੈਣਾ ਚਾਹੁੰਦੇ ਹੋ, ਮਰੂਤੀ ਦੀ, ਟਾਟਾ ਦੀ ਜਾਂ ਜਿਹੜੀ ਵੀ, ਉਹਦੇ ਮਤਲਬ ਏਜੰਸੀ ਦੇ ਵਿੱਚ ਜਾਓ, ਉਹਨਾਂ ਨਾਲ ਜਾ ਕੇ ਤੁਸੀਂ ਗੱਲ ਕਰੋ ਵੀ ਅਸੀਂ ਅਡਾਪਟਡ ਵਹੀਕਲ ਲੈਣਾ। ਅਡਾਪਟਡ ਮੀਨਜ਼ ਉਹ ਹੁੰਦਾ ਜਿਹਦੇ ਉੱਤੇ ਮਤਲਬ ਆਟੋਮੈਟਿਕ ਗੇਅਰ ਹੁੰਦੇ ਨੇ ਜਾਂ ਫਿਰ ਉਹ ਉਸ ਕਾਰ ਨੂੰ ਮੋਡੀਫਾਈ ਕਰਕੇ ਤੁਹਾਨੂੰ ਦਿੰਦੇ ਨੇ। ਉਹ ਇਸ ਤਰ੍ਹਾਂ ਹੁੰਦਾ ਵੀ ਜਿਹੜਾ ਬੰਦਾ ਖੱਬੀ ਲੱਤ ਤੋਂ ਅੰਗਹੀਣ ਹੈ, ਉਹਨੂੰ ਗੱਡੀ ਮੋਡੀਫਾਈ ਕਰਾਉਣ ਦੀ ਵੀ ਲੋੜ ਨਹੀਂ ਪੈਂਦੀ, ਉਹਨੂੰ ਗੱਡੀ ਆਟੋਮੈਟਿਕ ਹੀ ਦਿੱਤੀ ਜਾਂਦੀ ਹੈ। ਪਰ ਜੇ ਕੋਈ ਬੰਦਾ ਸੱਜੀ ਲੱਤ ਤੋਂ ਅੰਗਹੀਣ ਹੈ ਤਾਂ ਉਹਨੂੰ ਆਪਣੀ ਗੱਡੀ ਜਿਹੜੀ ਹੈਗੀ ਮੋਡੀਫਾਈ ਕਰਵਾਉਣੀ ਪੈਂਦੀ ਹੈ, ਤਾਂ ਉਹ ਏਜੰਸੀ ਵਾਲੇ ਤੁਹਾਨੂੰ ਖੁਦ ਮੋਡੀਫਾਈ ਕਰਵਾ ਕੇ ਦਿੰਦੇ ਆ। ਗੱਡੀ ਖਰੀਦਣ ਤੋਂ ਪਹਿਲਾਂ ਜਿਹੜਾ ਹੈਗਾ ਤੁਹਾਨੂੰ ਮਤਲਬ ਏਜੰਸੀ ਨਾਲ ਗੱਲ ਕਰਨ ਤੋਂ ਬਾਅਦ ਤਾਂ ਆਪਣਾ ਇੱਕ ਲਰਨਿੰਗ ਲਾਇਸੈਂਸ ਅਪਲਾਈ ਕਰਨਾ ਪੈਂਦਾ ਹੈ। ਲਰਨਿੰਗ ਲਾਇਸੈਂਸ ਦੇ ਵਿੱਚ ਤੁਹਾਨੂੰ ਅਡਾਪਟਡ ਵਹੀਕਲ ਦੀ ਜਿਹੜੀ ਆਪਸ਼ਨ ਹੈ ਉਹ ਪਾਉਣੀ ਪੈਂਦੀ ਹੈ, ਅਤੇ ਕੰਪਨੀ ਜਿਹੜੀ ਹੈਗੀ ਹੈ ਤੁਹਾਨੂੰ, ਏਜੰਸੀ ਜਿਹੜੀ ਹੋਊਗੀ, ਉਹ ਕਾਰ ਦਾ ਨੰਬਰ ਹੈ ਜਿਹੜਾ ਉਹ ਤੁਹਾਨੂੰ ਜਾਰੀ ਕਰੂਗੀ। ਜਿਹੜਾ ਕਾਰ ਦਾ ਨੰਬਰ ਹੈ ਉਹ ਤੁਸੀਂ ਉਸ ਲਾਇਸੈਂਸ ਦੇ ਵਿੱਚ ਅਪਲਾਈ ਕਰੋਗੇ। ਜਦੋਂ ਅਪਲਾਈ ਕਰ ਦੋਗੇ ਤਾਂ ਤੁਹਾਡਾ ਇੱਕ ਲਰਨਿੰਗ ਲਾਇਸੈਂਸ ਬਣ ਜੂਗਾ। ਜਦੋਂ ਲਰਨਿੰਗ ਲਾਇਸੈਂਸ ਬਣ ਜੂਗਾ ਤਾਂ ਉਸ ਤੋਂ ਬਾਅਦ ਪਹਿਲਾਂ ਤੁਸੀਂ ਇੱਕ ਕੰਮ ਹੋਰ ਵੀ ਕਰੋਗੇ, ਸਰਕਾਰ ਤੋਂ GST ਮਾਫੀ ਦੇ ਲਈ ਇੱਕ ਫਾਰਮ ਅਪਲਾਈ ਕਰਾਂਗੇ, ਤਾਂ ਸਰਕਾਰ ਸਾਨੂੰ ਜਿੰਨਾ ਵੀ GST ਬਣਦਾ ਉਹਦੇ ਵਿੱਚੋਂ ਕਾਫੀ ਹੱਦ ਤੱਕ ਸਾਨੂੰ ਲਗਭਗ 18 ਜਾਂ 19% ਦੀ ਜਿਹੜੀ ਛੋਟ ਦੇ ਦਿੰਦੀ ਹੈ ਸਰਕਾਰ। ਤਾਂ ਲਗਭਗ ਇੱਕ ਕਾਰ ਮਗਰ ਸਾਨੂੰ ਲੱਖ ਸਵਾ ਲੱਖ ਰੁਪਏ ਦਾ ਜਿਹੜਾ ਹੈਗਾ ਉਹ ਫਾਇਦਾ ਹੋ ਜਾਂਦਾ, GST ਦੀ ਮਾਫੀ ਹੋ ਜਾਂਦੀ ਹੈ। ਜਿੰਨੀ ਵੀ ਕਾਰ ਦੀ ਕੀਮਤ ਆ ਉਹਦੇ ਅਕੋਰਡਿੰਗ, ਕਿਸੇ ਦਾ 80,000, ਕਿਸੇ ਦਾ 90,000, ਯਾਨੀ ਨੀਅਰ ਅਬਾਊਟ ਲੱਖ ਰੁਪਏ ਦਾ ਸਾਨੂੰ ਫਾਇਦਾ ਹੁੰਦਾ ਹੀ ਹੁੰਦਾ। ਤਾਂ ਤੁਸੀਂ ਉਹ ਜਿਹੜਾ ਅਡਾਪਟਡ ਵਹੀਕਲ ਹੈ ਉਹ ਕਢਵਾ ਸਕਦੇ ਹੋ। ਜਦੋਂ ਤੁਸੀਂ ਆਪਦਾ ਲਰਨਿੰਗ ਲਾਇਸੈਂਸ ਬਣਵਾ ਲਿਆ ਤਾਂ ਉਸ ਤੋਂ ਬਾਅਦ ਤੁਸੀਂ ਉਹਦੀ ਜਿਹੜੀ ਪ੍ਰੋਪਰ ਕਾਰਵਾਈ ਜਿਹੜੀ ਅੱਗੇ ਸ਼ੁਰੂ ਕਰ ਦੋਗੇ, ਤਾਂ ਕੰਪਨੀ ਵੱਲੋਂ ਤੁਹਾਨੂੰ ਫਾਸਟੈਗ, ਇੱਕ RC ਅਤੇ ਇੱਕ ਕਾਰ ਥੋੜ੍ਹੇ ਚਿਰ ਦੇ ਵਿੱਚ ਹੀ ਪ੍ਰੋਵਾਈਡ ਕੀਤੀ ਜਾਊਗੀ। ਤਾਂ ਤੁਸੀਂ ਉਹ ਗੱਡੀ ਜਿਹੜੀ ਹੈਗੀ ਹੈ ਰੋਡ ਦੇ ਉੱਤੇ ਜਿੰਨਾ ਚਿਰ ਮਰਜ਼ੀ ਚਲਾਓ, ਅਤੇ ਉਹ ਰੋਡ ਦੇ ਉੱਤੇ ਜਿਹੜਾ ਵੀ ਟੋਲ ਟੈਕਸ ਨੇ ਤੁਹਾਨੂੰ ਉਹ ਵੀ ਸਰਕਾਰ ਵੱਲੋਂ ਮਾਫ ਕੀਤੇ ਜਾਣਗੇ, ਕਿਉਂਕਿ ਸਰਕਾਰ ਤੁਹਾਨੂੰ ਸਪੈਸ਼ਲ ਫਾਸਟੈਗ ਬਣਵਾ ਕੇ ਤੁਹਾਡੀ ਕਾਰ ਦੇ ਉੱਤੇ ਲਗਵਾਉਣ ਵਾਸਤੇ ਤੁਹਾਨੂੰ ਬਾਈ ਡਾਕ ਭੇਜੂਗੀ। ਪਰ ਉਹਦੇ ਵਾਸਤੇ ਤੁਹਾਡੇ ਕੋਲ ਇੱਕ ਪੱਕਾ ਲਾਇਸੈਂਸ, ਕਾਰ ਦੀ RC ਹੋਣੀ ਜ਼ਰੂਰੀ ਹੈ। ਕਾਰ ਦੀ RC ਵਾਸਤੇ ਤੁਹਾਡੇ ਕੋਲੇ ਜਿਹੜਾ ਲਾਇਸੈਂਸ ਹੈ ਉਹ ਅਡਾਪਟਡ ਵਹੀਕਲ ਵਾਲਾ ਹੋਣਾ ਚਾਹੀਦਾ ਹੈ। ਇਹ ਸਾਰੀ ਜਾਣਕਾਰੀ ਜਿਹੜੀ ਹੈਗੀ ਹੈ ਤੁਸੀਂ ਸਾਡੇ ਕੋਲ ਆ ਕੇ ਦੁਕਾਨ 'ਤੇ ਵੀ ਲੈ ਸਕਦੇ ਹੋ। ਅਸੀਂ ਤੁਹਾਨੂੰ ਇਹਦੇ ਨਾਲ ਸੰਬੰਧਿਤ ਹੋਰ ਜਾਣਕਾਰੀ ਡੀਪਲੀ ਦੇ ਦਾਂਗੇ। ਪਰ ਕਈ ਜਿਹੜੀਆਂ ਨੇੜੇ ਦੀਆਂ ਏਜੰਸੀਆਂ, ਜਿਵੇਂ ਮੈਂ ਮਾਨਸਾ ਨੂੰ ਬਿਲੋਂਗ ਕਰਦਾ, ਮਾਨਸਾ ਦੇ ਨੇੜੇ ਤੇੜੇ ਸਾਡੀਆਂ ਜਿਹੜੀਆਂ ਕਾਰਾਂ ਦੀਆਂ ਏਜੰਸੀਆਂ ਨੇ, ਉਹਨਾਂ ਨੂੰ ਅਡਾਪਟਡ ਵਹੀਕਲ ਬਾਰੇ ਥੋੜ੍ਹੀ ਜਿਹੀ ਘੱਟ knowledge ਹੋਣ ਕਰਕੇ ਸਾਨੂੰ ਥੋੜ੍ਹੀਆਂ ਜਿਹੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਪਰ ਲੁਧਿਆਣਾ, ਜਲੰਧਰ, ਚੰਡੀਗੜ੍ਹ, ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਏਜੰਸੀਆਂ ਨੇ, ਉਹਨਾਂ ਨੇ ਕਾਫੀ ਜ਼ਿਆਦਾ ਅਡਾਪਟਡ ਵਹੀਕਲ ਜਿਹੜੇ ਹੈਗੇ ਨੇ ਸੇਲ ਕੀਤੇ ਹੋਏ ਨੇ। ਅਤੇ ਪਰ ਤੁਸੀਂ ਇਹਨਾਂ ਏਜੰਸੀਆਂ ਜਾਓਗੇ, ਉਹ ਵੀ ਤੁਹਾਨੂੰ ਬਹੁਤ ਵਧੀਆ ਕੋਆਪਰੇਟ ਕਰਨਗੇ, ਪਰ ਕੁਝ ਨਾ ਕੁਝ ਥੋੜ੍ਹੀ ਮੋਟੀ ਤੁਹਾਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ। ਜੇ ਤੁਹਾਨੂੰ ਹੋਰ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਮੇਰੇ ਕੋਲੇ ਮੇਰੀ ਦੁਕਾਨ ਦੇ ਉੱਤੇ ਆ ਕੇ ਜਾਣਕਾਰੀ ਲੈ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਧੰਨਵਾਦ ਜੀ।